ਸਤਿ ਸ਼੍ਰੀ ਅਕਾਲ ਦੋਸਤੋ, ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਪੈਸੇ ਜਦੋਂ ਕੋਈ ਕਿਸੇ ਕੰਮ ਦੇ ਲਈ ਰਿਸ਼ਵਤ ਦੇਣੀ ਪੈਂਦੀ ਹੈ ਜਾਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਕਈ ਵਾਰ ਕੋਈ ਪੁਲਿਸ ਵਾਲਾ ਫੜ ਲੇ ਤਾਂ ਪੈਸੇ ਦੇ ਕੇ ਛੁੱਟਣ ਦਾ ਪ੍ਰਚਲਨ ਆਮ ਹੀ ਆ, ਹੁਣ ਵੀ ਚੱਲਦਾ, ਬਖੂਬੀ ਚੱਲਦਾ, ਜਿੱਥੇ ਮਰਜ਼ੀ ਹੋਵੇ। ਪਰ ਗੱਲ ਇਹ ਹੈ ਵੀ ਜੇਕਰ ਕੋਈ ਬੰਦਾ ਸਜ਼ਾ ਦਿਵਾਉਣਾ ਚਾਹੁੰਦਾ ਹੋਵੇ ਤੇ ਅੱਗੇ ਦੂਜੇ ਪਾਸੇ ਸਾਡਾ ਕਾਨੂੰਨ ਕਿੰਨਾ ਸਖਤ ਹੈ, ਇੱਥੋਂ ਪਤਾ ਲੱਗਦਾ ਵੀ 34 ਸਾਲ ਬੀਤ ਗਏ, ਉਸ ਬੰਦੇ ਨੇ 20 ਰੁਪਈਆਂ ਦੀ ਰਿਸ਼ਵਤ ਲਈ ਸੀ ਤੇ ਹੁਣ ਉਹਦੀ ਗ੍ਰਿਫਤਾਰੀ ਹੈ ਜਿਹੜੀ ਉਹ ਹੋਊਗੀ। ਪੂਰਾ ਮਾਮਲਾ ਤੁਹਾਨੂੰ ਮੈਂ ਦੱਸਦਾ, ਪੂਰਾ ਮਾਮਲਾ ਬੜਾ ਇੰਟਰਸਟਿੰਗ ਹੈ ਕਿ ਇੱਕ ਜਿਹੜਾ ਰਿਸ਼ਵਤ ਦਾ ਮਾਮਲਾ 1990 ਦੇ ਵਿੱਚ ਕਹਿੰਦੇ ਸਾਹਮਣੇ ਆਇਆ ਸੀ ਰੇਲਵੇ ਸਟੇਸ਼ਨ ਤੇ, ਜਦੋਂ ਇੱਕ ਸਬਜ਼ੀ ਵੇਚਣ ਵਾਲੀ ਤੋਂ 20 ਰੁਪਏ ਰਿਸ਼ਵਤ ਇਸ ਕਰਕੇ ਲਈ ਸੀ ਕਿਉਂਕਿ ਉੱਥੇ ਉਹ ਲੈ ਜਾ ਨਹੀਂ ਸਕਦੀ ਸੀ ਤੇ ਸਬਜ਼ੀ ਦੀ ਜਿਹੜੀ ਪੋਟਲੀ ਆ ਉਹਦੇ ਕੋਲੇ ਸੀਗੀ। ਹਾਲਾਂਕਿ ਮੌਕੇ ਤੇ ਜਿਹੜੇ ਉੱਥੇ ਦੇ ਪ੍ਰਭਾਰੀ ਸੀ ਰੇਲਵੇ ਸਟੇਸ਼ਨ ਦੇ, ਤਾਂ ਜਦੋਂ ਉਹਨਾਂ ਨੂੰ ਫੜ ਲੈਂਦੇ ਨੇ ਰੰਗੇ ਹੱਥੀਂ, ਤਾਂ ਉਦੋਂ ਬਾਅਦ ਦੇ ਵਿੱਚ ਕਾਰਵਾਈ ਅੱਗੇ ਵਧਦੀ ਹੈ। ਪੂਰਾ ਮਾਮਲਾ ਤੁਹਾਨੂੰ ਦੱਸਦਾ ਮੈਂ। ਬਿਹਾਰ ਦੇ ਕਹਿੰਦੇ ਨਿਆਇਧੀਸ਼ ਸੁਦੇਸ਼ ਸ਼੍ਰੀਵਾਸਤਵ ਨੇ ਪੁਲਿਸ ਦੇ ਡੀਜੀਪੀ ਨੂੰ ਆਰੋਪੀ ਸੁਰੇਸ਼ ਪ੍ਰਸਾਦ ਸਿੰਘ ਨੂੰ ਗ੍ਰਿਫਤਾਰ ਕਰਨ ਦੇ ਲਈ ਅਦਾਲਤ 'ਚ ਪੇਸ਼ ਕਰਨ ਦੇ ਜਿਹੜੇ ਹੁਕਮ ਨੇ ਉਹ ਦਿੱਤੇ ਨੇ। 6 ਮਈ 1990 ਦੀ ਇਹ ਘਟਨਾ ਹੈ। ਬਾਰਾਹੀਆ ਦੇ ਹਵਲਦਾਰ ਸੁਰੇਸ਼ ਪ੍ਰਸਾਦ ਸਿੰਘ ਨੇ ਸਹਰਸਾ ਰੇਲਵੇ ਸਟੇਸ਼ਨ ਤੇ ਡਿਊਟੀ ਸੀਗੀ। ਉਹ ਸੁਰੇਸ਼ ਪ੍ਰਸਾਦ ਸਿੰਘ ਨੇ ਮਹੇਸ਼ਕੁੰਟ ਦੇ ਨਿਵਾਸੀ ਸੀਤਾ ਦੇਵੀ ਨੂੰ ਰੋਕਿਆ ਤੇ ਸਟੇਸ਼ਨ ਦੇ ਪਲੇਟਫਾਰਮ ਤੇ ਸਬਜ਼ੀਆਂ ਦਾ ਇੱਕ ਬੰਡਲ ਜਦੋਂ ਲੈ ਕੇ ਜਾ ਰਹੀ ਸੀ ਤਾਂ ਉਹ ਤੋਂ 20 ਰੁਪਏ ਰਿਸ਼ਵਤ ਮੰਗੀ, ਜਿਸ ਤੋਂ ਬਾਅਦ ਉਹਨੇ ਆਪਦੀ ਸਾੜੀ ਦੇ ਪੱਲੂ ਚੋਂ 20 ਰੁਪਏ ਕੱਢ ਕੇ ਵੀ ਦਿੱਤੇ ਤੇ ਪਰ ਰੇਲਵੇ ਸਟੇਸ਼ਨ ਤੇ ਤਤਕਾਲੀਨ ਪ੍ਰਭਾਰੀ ਜਿਹੜੇ ਉੱਥੇ ਰੰਗੇ ਸੀਗੇ, ਉਹਨਾਂ ਨੇ ਰੰਗੇ ਹੱਥੀਂ ਉਹਨੂੰ ਫੜ ਲੈਂਦੇ ਨੇ। 34 ਸਾਲ ਬਾਅਦ ਇਸ ਮਾਮਲੇ ਤੇ ਹੁਣ ਕਾਰਵਾਈ ਹੋਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਕਹਿੰਦੇ ਇਹ ਮਾਮਲਾ 34 ਸਾਲ ਤੋਂ ਜ਼ਿਆਦਾ ਸਮੇਂ ਤੋਂ ਅਦਾਲਤ ਦੀ ਕਾਰਵਾਈ ਚੱਲ ਰਹੀ ਆ। ਜ਼ਮਾਨਤ ਮਿਲਣ ਤੋਂ ਬਾਅਦ ਜਿਹੜਾ ਸੀਗਾ ਹੌਲਦਾਰ, ਉਹ ਅਦਾਲਤ 'ਚ ਪੇਸ਼ ਹੀ ਨਹੀਂ ਹੋਇਆ। 1999 ਤੋਂ ਉਹ ਫਰਾਰ ਚੱਲ ਰਿਹਾ, ਜਦੋਂ ਕਿ ਉਹਦੀ ਜ਼ਮਾਨਤ ਰੱਦ ਕਰ ਦਿੱਤੀ ਗਈ ਹੈ ਤੇ ਗ੍ਰਿਫਤਾਰੀ ਵਾਰੰਟ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਸੰਪਤੀ ਜ਼ਬਤ ਦੇ ਹੁਕਮ ਤੋਂ ਬਾਅਦ ਵੀ ਸਿੰਘ ਦਾ ਪਤਾ ਨਹੀਂ ਲੱਗ ਪਾਇਆ ਹੈਗਾ। ਫਿਰ ਹੁਣ ਆਖਰਕਾਰ ਇਹ ਪਤਾ ਲੱਗਿਆ ਵੀ ਜਿਹੜਾ ਉਹਨੇ ਆਪਦਾ ਸਰਵਿਸ ਰਿਕਾਰਡ ਦੇ ਵਿੱਚ ਆਪਦਾ ਐਡਰੈਸ ਦਿੱਤਾ ਸੀ, ਉਹ ਗਲਤ ਸੀਗਾ, ਹੋਰ ਜਗ੍ਹਾ ਦਾ ਹੈ। ਤੇ ਹੁਣ ਡੀਜੀਪੀ ਸਾਹਿਬ ਨੂੰ ਕਿਹਾ ਵੀ ਇਹ ਬੰਦੇ ਨੂੰ ਫੜ ਕੇ ਤੁਸੀਂ ਕੋਰਟ ਦੇ ਵਿੱਚ ਪੇਸ਼ ਕਰੋ। ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਗੱਲ ਜ਼ਰੂਰ ਆਉਂਦੀ ਹੈ ਵੀ ਭਾਵੇਂ ਕੋਈ ਕਿੰਨੇ ਹੀ ਆਖਰ ਸਮਾਂ ਲੱਗ ਜੇ, ਕੋਰਟ ਦੀਆਂ ਅਸੀਂ ਅਜਿਹੀਆਂ ਬਹੁਤ ਐਗਜ਼ਾਮਪਲਾਂ ਦੇਖਦੇ ਹਾਂ ਜਿਹਦੇ ਵਿੱਚ ਹੁੰਦਾ ਇਹ ਹੈ ਵੀ ਭਾਵੇਂ ਟਾਈਮ ਕਿੰਨਾ ਲੱਗ ਜੇ, ਸਜ਼ਾ ਜ਼ਰੂਰ ਹੁੰਦੀ ਆ। ਮਾਇਨੇ ਨਹੀਂ ਰੱਖਦਾ ਰਿਸ਼ਵਤ ਕਿੰਨੇ ਦੀ ਲਈ ਆ, ਮਾਇਨੇ ਇਹ ਰੱਖਦਾ ਕਿ ਆਖਰਕਾਰ ਉਹਨੇ ਇੱਕ ਗਰੀਬ ਦੇ ਨਾਲ ਧੱਕਾ ਕਰਿਆ। ਤੇ ਜਿਵੇਂ ਇਹ ਹੌਲਦਾਰ ਸਾਹਿਬ ਆਖਰ ਆਮ ਤੌਰ ਤੇ ਅਸੀਂ ਦੇਖਦੇ ਹਾਂ ਰੇਲਵੇ ਸਟੇਸ਼ਨ ਹੋ ਗਿਆ ਜਾਂ ਬਾਕੀ ਥਾਵਾਂ ਵੀ ਹੋ ਗਿਆ, ਕਮੇਟੀ ਵਾਲੇ ਵੀ ਹੋ ਗਏ, ਉਹ ਜੇ ਕੋਈ ਬੰਦਾ ਉੱਥੇ ਰੇਹੜੀ ਲਾਈ ਖੜ੍ਹਾ ਹੈ, ਵੈਸੇ ਤਾਂ ਦੇਖੋ ਇਹ ਚੀਜ਼ਾਂ ਨੂੰ ਲੈ ਕੇ ਨਾ ਇਹਨਾਂ ਨੂੰ ਨੈਸ਼ਨਲ ਐਕਟ ਪਾਸ ਕਰ ਦੇਣਾ ਚਾਹੀਦਾ ਹੈ ਵੀ ਜੇਕਰ ਕੋਈ ਬੰਦਾ ਕਿਤੇ ਕੋਈ ਰੇਹੜੀ ਫੜੀ ਲਾਉਂਦਾ, ਆਪਦੀ ਰੋਜੀ ਰੋਟੀ ਕਮਾਉਂਦਾ, ਕਿਸਮਤ ਉਹਦੀ, ਉਹਨੂੰ ਲਾਉਣ ਦਿਓ। ਪਰ ਗੱਲ ਇਹ ਹੈ ਵੀ ਹੁਣ ਇਹਨਾਂ ਨੂੰ ਪਤਾ ਹੈ, ਫਿਰ ਕਹਿੰਦੇ ਨੇ ਵੀ ਇਹ ਬਹੁਤ ਵੱਧਣਗੇ। ਜਾਂ ਤਾਂ ਇਹ ਹੈ ਵੀ ਤੁਸੀਂ ਇਹਨੂੰ ਫਿਰ ਇੰਨਾ ਸਟਿਕ ਕਰੋ ਕਿ ਜੇਕਰ 10 ਰੇਹੜੀਆਂ ਦੀ ਪਰਮਿਸ਼ਨ ਹੈ ਤਾਂ ਫਿਰ 10 ਹੀ ਲੱਗਣ, 12ਵਾਂ ਜਾਂ 11ਵੀਂ ਨਾ ਲੱਗੇ। ਪਰ ਉਰੇ ਹੋ ਇਹ ਰਿਹਾ ਵੀ ਨਾਲ ਇੱਕ ਪਾਸੇ ਕਾਨੂੰਨ ਬਣਾ ਰੱਖਿਆ, ਫਸਾ ਰੱਖਿਆ ਫਾਨਾ, ਉਹਦੇ 'ਚ ਤਹਿਤ ਉਹ ਪੈਸੇ ਲਈ ਜਾਂਦੇ ਨੇ ਡਰਾ ਧਮਕਾ ਕੇ। ਦੂਜੇ ਪਾਸੇ ਇਹ ਰੇਹੜੀਆਂ ਦੀ ਵੀ ਜਿਹੜੀ ਤਦਾਦ ਆ ਉਹ ਘਟਣ ਦਾ ਨਾਂ ਨਹੀਂ ਲੈ ਰਹੀ ਹੈਗੀ। ਹਾਲਾਤ ਇਹ ਬਣੇ ਪਏ ਨੇ ਕਿ ਲੋਕਾਂ ਨੂੰ ਪੈਸੇ ਦੇਣੇ ਪੈਂਦੇ ਨੇ। ਪਰ ਗੱਲ ਇਹ ਹੈ ਵੀ ਜੇ ਅਜਿਹਾ ਮਾਮਲਾ ਕਿਸੇ ਇਸ ਤਰ੍ਹਾਂ ਦੇ ਜਦੋਂ ਕੋਰਟਾਂ 'ਚ ਜਾਂਦਾ ਹੈ ਤਾਂ ਫਿਰ ਜੱਜ ਸਾਹਿਬਾਨ ਹੀ ਨੇ ਜਿਹੜੇ ਫੈਸਲਾ ਕਰਦੇ ਨੇ ਤੇ ਅਜਿਹਿਆਂ ਦੀ ਧਰ ਕੇ ਮੰਜੀ ਠੋਕਦੇ ਨੇ।